ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਤੇ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ। ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਇਆ ਮੈਂ ਫਿਰ ਤੋਂ ਇੱਕ ਵਾਰੀ ਬਿਨਾਂ ਦੁਪੱਟਿਆਂ ਤੋਂ। ਤੁਹਾਨੂੰ ਪਤਾ ਕਿ ਬਿਨਾਂ ਦੁਪੱਟਿਆਂ ਤੋਂ ਸੂਟ ਜਿਹੜੇ ਆਪਾਂ ਤੁਹਾਨੂੰ ਦਿੰਨੇ ਆ ਬਹੁਤ ਸੋਹਣੇ ਸੋਹਣੇ ਤੇ ਰੀਜ਼ਨੇਬਲ ਪ੍ਰਾਈਸ 'ਚ, ਤੇ ਕੁਆਲਿਟੀ, ਫੈਬਰਿਕ, ਹਰ ਇੱਕ ਚੀਜ਼ ਬਹੁਤ ਵਧੀਆ ਦਿੰਨੇ ਆ। ਦੂਜੀ ਚੀਜ਼, ਅ, ਅੱਜ ਮੈਂ ਡਿਕਲੇਅਰ ਕਰਨ ਲੱਗਾ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੀਡੀਓ ਪੋਸਟ ਕਰੂੰਗਾ ਹੁਣ ਮੈਂ, ਹਰ ਇੱਕ ਵੀਡੀਓ ਦੇ ਵਿੱਚ ਦੀਵਾਲੀ ਤੱਕ ਆਫਰ ਲੱਗਾ ਮੈਂ ਦੇਣ ਤੁਹਾਨੂੰ। ਇੱਕ ਬੜੀ ਟੌਪ ਦੀ ਆਫਰ ਆਊਗੀ ਜੇ, ਜਿਹਦੇ ਵਿੱਚ ਤੁਸੀਂ ਸਿਰਫ ਦੋ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਨੀ ਆ ਤੇ ਇੱਕ ਸੂਟ ਫ੍ਰੀ ਭੇਜੂੰਗਾ ਤੁਹਾਨੂੰ ਮੈਂ। ਉਹ ਮੈਂ ਆਪਣੇ ਵੱਲੋਂ ਭੇਜੂੰਗਾ, ਕਿਹੜਾ ਭੇਜੂੰਗਾ ਉਹ ਤੁਹਾਡੇ ਲਈ ਸਰਪ੍ਰਾਈਜ਼ ਰਹੂਗਾ। ਸਿਰਫ ਤੁਸੀਂ ਦੋ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਨੀ ਹੈ, ਚਾਹੇ ਤੁਸੀਂ ਇੱਕ ਸੂਟ ਹੀ ਦੋ ਹਜ਼ਾਰ ਦਾ ਬਾਏ ਕਰ ਲਓ, ਪੱਚੀ ਸੌ ਦਾ ਕਰ ਲਓ, ਦੋ ਹਜ਼ਾਰ ਦਾ ਕਰ ਲਓ, ਚਾਹੇ ਤੁਸੀਂ ਚਾਰ ਸੂਟ ਕਰ ਲਓ ਦੋ ਹਜ਼ਾਰ ਦੇ ਵਿੱਚ, ਚਾਹੇ ਤੁਸੀਂ ਪੰਜ ਸੂਟ ਕਰ ਲਓ, ਉਹ ਤੁਹਾਡੇ ਤੇ ਡਿਪੈਂਡ ਕਰਦਾ। ਸਿਰਫ ਤੁਸੀਂ ਦੋ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਨੀ ਹੈ ਤੇ ਇੱਕ ਸੂਟ ਫ੍ਰੀ ਭੇਜੂੰਗਾ ਤੁਹਾਨੂੰ ਮੈਂ। ਉਹ ਸ- ਕਿਹੜਾ ਹੋਊਗਾ ਉਹ ਤੁਹਾਡੇ ਲਈ ਸਰਪ੍ਰਾਈਜ਼ ਹੋਊਗਾ, ਆਊਗਾ ਗਾਰੰਟੀ ਦੇ ਨਾਲ ਤੇ ਆਊਗਾ ਵੀ ਬਹੁਤ ਵਧੀਆ। ਠੀਕ ਹੈ ਜੀ, ਇਹ ਹੁਣ ਆਪਾਂ ਵੀਡੀਓ ਅੱਜ ਦੀ ਤੋਂ ਸ਼ੁਰੂ ਕਰ ਦਈਏ ਕਿ ਕੱਲ ਤੋਂ ਕਰੀਏ?
ਅੱਜ ਤੋਂ ਹੀ ਕਰ ਦੋ।
ਲਓ ਜੀ, ਅੱਜ ਦੀ ਵੀਡੀਓ ਤੋਂ ਚੱਲਣ ਦੋ ਫਿਰ, ਇਸੇ ਵੀਡੀਓ ਤੇ ਲਓ ਜੀ ਤੁਸੀਂ। ਹੋਰ ਦੱਸੋ, ਉਦਾਂ ਮੈਂ ਕੱਲ ਤੋਂ ਕਰਨਾ ਹੈਗਾ ਤੇ ਚਲੋ ਅੱਜ ਦੀ ਵੀਡੀਓ ਤੋਂ ਹੀ ਸ਼ੁਰੂ ਕਰ ਦਿੰਨੇ ਆਪਾਂ। ਤੇ ਉਹ ਸਹੀ ਗੱਲ ਆ, ਸਿਆਣਿਆਂ ਸੱਚ ਹੀ ਕਿਹਾ, ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਸਹੀ ਹੈ ਜੀ। ਤੇ ਚਲੋ ਆਓ ਅੱਜ ਦੀ ਵੀਡੀਓ 'ਚ ਤੁਸੀਂ ਦੋ ਹਜ਼ਾਰ ਰੁਪਏ ਤੱਕ ਸੂਟ ਜਿਹੜੇ ਜੇ ਬਾਏ ਕਰਦੇ ਜੇ, ਯਾਨੀ ਕਿ ਇਸ ਵੀਡੀਓ ਦੇ ਵਿੱਚੋਂ ਤੁਸੀਂ ਚਾਰ ਸੂਟ ਲੈਂਦੇ ਜੇ ਤੇ ਇੱਕ ਸੂਟ ਤੁਹਾਨੂੰ ਮੈਂ ਗਿਫਟ ਫ੍ਰੀ ਭੇਜੂੰਗਾ। ਉਹ ਕਿਹੜਾ ਭੇਜੂੰਗਾ ਉਹ ਤੁਹਾਡੇ ਲਈ ਸਰਪ੍ਰਾਈਜ਼ ਜੇ। ਕਸਟਮਰ ਇਹ ਕਨਫਿਊਜ਼ ਨਾ ਹੋਣ ਕਿ ਸ਼ਾਇਦ ਇਸੇ ਵੀਡੀਓ 'ਚ ਮੈਂ ਤੁਹਾਨੂੰ ਭੇਜੂੰਗਾ, ਜਾਂ ਸਪੋਜ਼ ਕਰੋ ਤੁਸੀਂ ਦੋ ਹਜ਼ਾਰ ਵਾਲਾ ਸੂਟ ਬੁੱਕ ਕਰ ਲਿਆ ਤੇ ਫਿਰ ਸੋਚੋਗੇ ਵੀ ਸ਼ਾਇਦ ਦੋ ਹਜ਼ਾਰ ਵਾਲੇ ਨਾਲ ਮੈਂ ਫ੍ਰੀ ਭੇਜ ਦੇਣਾ। ਇਦਾਂ ਨਹੀਂ, ਇੱਕ ਸੂਟ ਫ੍ਰੀ ਹੋਊਗਾ, ਕੋਈ ਵੀ ਹੋ ਸਕਦਾ ਆ, ਉਹ ਕਾਟਨ ਵੀ ਹੋ ਸਕਦੀ ਆ, ਸ਼ਿਮਰ ਵੀ ਹੋ ਸਕਦੀ ਆ, ਗਰਮ ਵੀ ਹੋ ਸਕਦੇ ਆ, ਕੁਝ ਵੀ, ਉਹ ਮੇਰੀ ਚੋਇਸ ਦਾ ਹੋਊਗਾ। ਤੇ ਦੋ ਹਜ਼ਾਰ ਰੁਪਏ ਦੀ ਸ਼ਾਪਿੰਗ ਦੇ ਉੱਤੇ ਆਜੋ ਤੁਹਾਨੂੰ ਮੈਂ ਕਰਾਵਾਂ ਚੈੱਕ ਸੂਟ। ਹੁਣ ਆਪਾਂ ਫ੍ਰੀ ਦੇਣੇ ਤੁਹਾਨੂੰ ਦੀਵਾਲੀ ਤੱਕ, ਇੱਕ ਅੱਧੇ ਦਿਨ ਦੀ ਆਫਰ ਨਹੀਂ ਗੀ, ਲੰਬੀ ਆਫਰ ਹੈ, ਵੱਡੀ ਆਫਰ ਹੈ। ਦੀਵਾਲੀ ਤੱਕ ਫ੍ਰੀ ਸੂਟ ਦਊਂਗਾ ਤੁਹਾਨੂੰ ਮੈਂ ਸਿਰਫ ਦੋ ਹਜ਼ਾਰ ਦੀ ਸ਼ਾਪਿੰਗ ਦੇ ਉੱਤੇ। ਠੀਕ ਹੈ ਜੀ, ਬਾਕੀ ਆਜੋ ਵੀਡੀਓ ਕਰਦੇ ਹਾਂ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੂਟ। ਤੇ ਲਓ ਜੀ, ਪਹਿਲਾ ਹੀ ਸੂਟ ਕਰਦੇ ਹਾਂ ਸ਼ੁਰੂ। ਜਿੱਦਾਂ ਮੈਂ ਤੁਹਾਨੂੰ ਆਫਰ ਦੱਸ ਦਿੱਤੀ, ਆਪਾਂ ਤੁਹਾਨੂੰ ਦੇਣੀ ਹੈ ਬੜੀ ਵੱਡੀ, ਜਿਹਦੇ ਵਿੱਚ ਅੱਜ ਦੀ ਵੀਡੀਓ 'ਚ ਤੁਸੀਂ ਚਾਰ ਸੂਟ ਬੁੱਕ ਕਰ ਲਓ ਜਿਹੜੇ ਮਰਜ਼ੀ, ਦੋ ਹਜ਼ਾਰ ਦੇ ਚਾਰ ਸੂਟ ਜੇ, ਤੇ ਰੇਟ ਆਉਣਾ ਜੇ ਇਹਨਾਂ ਦਾ ਸਿੰਗਲ ਸੂਟ ਦਾ ਪੰਜ ਸੌ ਪੰਤਾਲੀ ਰੁਪਏ। ਚਾਰ ਸੂਟ ਦੋ ਹਜ਼ਾਰ ਦੇ ਵਿੱਚ ਮਿਲ ਜਾਣੇ ਤੁਹਾਨੂੰ। ਦੋ ਸੂਟ ਜਿਹੜੇ ਜੇ ਉਹ ਹਜ਼ਾਰ ਰੁਪਏ ਦੇ ਜੇ। ਦੋ ਹਜ਼ਾਰ ਦੇ ਉੱਪਰ ਇੱਕ ਸੂਟ ਤੁਹਾਨੂੰ ਮੈਂ ਫ੍ਰੀ ਗਿਫਟ ਭੇਜੂੰਗਾ। ਉਹ ਕਿਹੜਾ ਸੂਟ ਹੋਊਗਾ, ਕੋਈ ਵੀ ਇੱਕ ਸੂਟ ਰੈਂਡਮਲੀ ਆਊਗਾ। ਹੁਣ ਕਸਟਮਰ ਇਹ ਨਾ ਸੋਚਣ ਵੀ ਸ਼ਾਇਦ ਇਹਦੇ ਨਾਲ ਦਾ ਤੁਹਾਨੂੰ ਮੈਂ ਇੱਕ ਫ੍ਰੀ ਦੇ ਦੂੰਗਾ, ਇਦਾਂ ਕੁਝ ਨਹੀਂ ਹੋਊਗਾ। ਉਹ ਇਹਦੇ ਵਿੱਚ ਵੀ ਹੋ ਸਕਦਾ ਆ, ਉਹ ਕਾਟਨ 'ਚ ਵੀ ਹੋ ਸਕਦਾ, ਉਹ ਸ਼ਿਮਰ 'ਚ ਵੀ ਹੋ ਸਕਦਾ, ਮਸਲੀਨ 'ਚ ਵੀ ਹੋ ਸਕਦਾ, ਕੋਈ ਵੀ। ਯਾਨੀ ਕਿ ਇੱਕ ਸੂਟ ਆਊਗਾ ਤੁਹਾਨੂੰ ਪੂਰਾ ਘੈਂਟ, ਇਹ ਨਹੀਂ ਵੀ ਰਹਿੰਦ ਖੂੰਹਦ ਜਾਂ ਕੁਛ ਜਾਂ ਬਚਿਆ ਖੁਚਿਆ ਸਟਾਕ, ਉਹ ਨਹੀਂ, ਪੂਰਾ ਘੈਂਟ ਸੂਟ ਦਊਂਗਾ ਤੁਹਾਨੂੰ ਮੈਂ। ਜਿਹੜਾ ਗਿਫਟ ਆਊਗਾ ਤੁਸੀਂ ਵੀ ਯਾਦ ਰੱਖੋਗੇ ਕਿ ਵਾਕਿਆ ਹੀ ਤੁਹਾਡੇ ਭਰਾ ਨੇ ਤੁਹਾਨੂੰ ਗਿਫਟ ਭੇਜਿਆ ਆ।
ਹੋ ਸਕਦਾ ਇਹ ਤੋਂ ਵਧੀਆ ਵੀ ਹੋ ਜੇ।
ਇਹ ਤੋਂ ਵਧੀਆ ਵੀ ਹੋ ਸਕਦਾ, ਹਾਂ ਸਹੀ ਗੱਲ ਹੈ, ਬਿੱਲੇ ਵੀਰ ਦੀ ਗੱਲ ਬਿਲਕੁਲ ਸਹੀ ਵੀ ਇਹ ਤੋਂ ਵਧੀਆ ਵੀ ਹੋ ਸਕਦਾ ਆ।
ਇਹ ਤੁਹਾਡੇ ਤੇ ਡਿ- ਅਹ ਤੁਹਾਡੇ ਲੱਕ ਤੇ ਡਿਪੈਂਡ ਕਰਦਾ ਕਿ ਤੁਹਾਡੀ ਕਿਸਮਤ 'ਚ ਕਿਹੜਾ ਸੂਟ ਆਉਣ ਵਾਲਾ। ਚਲੋ ਜੀ, ਆ ਜਾਓ। ਪਹਿਲਾ ਸੂਟ ਜੇ ਪੰਜ ਸੌ ਪੰਤਾਲੀ ਰੁਪਈਆਂ ਦੇ ਨਾਲ ਬਿਨਾਂ ਦੁਪੱਟੇ ਤੋਂ, ਫੈਬਰਿਕ ਹੈਗਾ ਜੇ ਵਿਸਕੋਸ ਔਰਗੈਂਜਾ ਦਾ। ਰੇਟ ਸਿਰਫ ਇਹਦਾ ਆਉਣਾ ਜੇ ਪੰਜ ਸੌ ਪੰਤਾਲੀ ਰੁਪਈਏ। ਦੋ ਸੂਟ ਲੈ ਲਓ, ਦੋ ਬੁੱਕ ਕਰਦੇ ਜੇ ਤੇ ਤੁਹਾਨੂੰ ਆਪਾਂ ਦੇ ਦੇਣੇ ਆ ਹਜ਼ਾਰ ਰੁਪਈਏ ਦੇ, ਚਾਰ ਦੋ ਹਜ਼ਾਰ ਦੇ ਤੇ ਇੱਕ ਸੂਟ Free ਨਾਲ। ਉਹ ਕਿਹੜਾ ਹੋਊਗਾ, ਉਹ ਬਾਅਦ ਚ ਦੱਸਾਂਗੇ ਤੁਹਾਨੂੰ। ਬਿਨਾਂ ਦੁਪੱਟੇ ਤੋਂ ਪੰਜ ਸੌ ਪੰਤਾਲੀ ਦਾ ਸੂਟ ਜੇ, ਚਾਰ ਸੂਟ ਬਾਏ ਕਰਦੇ ਜੇ ਤੇ ਇੱਕ ਸੂਟ Free ਦਊਂਗਾ ਤੁਹਾਨੂੰ ਮੈਂ ਕੋਈ ਵੀ ਗਿਫਟ। ਕਲਰ ਚੈੱਕ ਕਰੀ ਜਾਇਓ, ਬੜੇ ਸੋਹਣੇ ਸੋਹਣੇ ਜੇ। ਫੈਬਰਿਕ ਜਿਹੜਾ ਜੇ ਉਹ ਸਾਰਿਆਂ ਦਾ ਆਉਣਾ ਜੇ ਵਿਸਕੋਸ ਔਰਗੈਂਜਾ ਦਾ ਤੇ ਜਾਂ ਫਿਰ ਆਊਗਾ ਜੇ ਇਹਦੇ ਨਾਲ ਦਾ ਸ਼ਿਮਰ ਦਾ, ਗਲਾਸ ਸ਼ਿਮਰ ਦਾ। ਇਹ ਸਿੰਧੀ ਬੂਟੀ ਵਾਲਾ ਡਿਜ਼ਾਈਨ ਜੇ, ਸੋਹਣਾ ਜਿਹਾ ਸੂਟ ਜੇ, ਰੇਟ ਇਹਦਾ ਵੀ ਸੇਮ ਜੇ ਪੰਜ ਸੌ ਤੇ ਪੰਤਾਲੀ ਰੁਪਈਏ। ਤੇ ਜਿੱਦਾਂ ਆਹ ਸੂਟ ਜਿਹੜੇ ਆ ਨਾ, ਇਹਨਾਂ ਦੇ ਵਿੱਚ ਨਾ ਕਲਰ ਡਿਜ਼ਾਈਨ ਜਿਹੜੇ ਜੇ ਥੋੜੇ ਥੋੜੇ ਚੇਂਜ ਆਉਣ ਡੇ ਆ। ਬੇਸ ਕਲਰ ਸੇਮ ਆਉਣਗੇ ਜੇ, ਐਮਬ੍ਰੋਇਡਰੀ ਵਰਕ ਜਿਹੜੇ ਜੇ ਉਹ ਡਿਜ਼ਾਈਨ ਕਲਰ ਜਿਹੜੇ ਉਹ ਡਿਜ਼ਾਈਨ ਸੇਮ ਆਉਣਗੇ, ਕਲਰ ਚੇਂਜ ਆਉਣਗੇ। ਬਿਨਾਂ ਦੁਪੱਟੇ ਤੋਂ ਰੇਟ ਉਹੀ ਸੇਮ, ਸਿਰਫ ਤੇ ਸਿਰਫ ਤੁਹਾਨੂੰ ਮਿਲ ਜਾਣਾ ਜੇ ਪੰਜ ਸੌ ਪੰਤਾਲੀ ਦਾ ਸਿੰਗਲ ਸੂਟ। ਦੋ ਸੂਟ ਮਿਲਣੇ ਜੇ ਹਜ਼ਾਰ ਰੁਪਈਏ ਦੇ ਵਿੱਚ। ਸ਼ਿਪਿੰਗ Free ਦਊਂਗਾ ਤੁਹਾਨੂੰ ਮੈਂ ਪੂਰੇ ਆਲ ਓਵਰ ਇੰਡੀਆ। ਤੇ ਆ ਵੀ ਕਲਰ ਚੈੱਕ ਕਰ ਲਿਓ। ਕਲਰ ਨਾ ਮਾਈਨਰ ਜੇ ਫਰਕ ਆਉਂਦਾ ਵੀਡੀਓ ਕਰਕੇ, ਕੋਈ ਚੱਕਰ ਨਹੀਂਗਾ, ਤੁਹਾਨੂੰ ਮੈਂ ਦੱਸ ਦੂੰਗਾ। ਕਲਰ ਹੈਗਾ ਜੇ ਇਹਦਾ ਬਹੁਤ ਸੋਹਣਾ ਗ੍ਰੇ ਤੇ ਜਿਹਦੇ ਵਿੱਚ ਵਰਕ ਬੜਾ ਪਿਆਰਾ ਜੇ। ਰੇਟ ਸਿਰਫ ਤੇ ਸਿਰਫ ਹੈਗਾ ਜੇ ਪੰਜ ਸੌ ਪੰਤਾਲੀ ਰੁਪਈਏ ਸਿੰਗਲ ਸੂਟ ਦੇ ਉੱਤੇ। ਦੋ ਸੂਟ ਲੈ ਲਓ ਹਜ਼ਾਰ ਰੁਪਈਏ ਦੇ ਜੇ, ਚਾਰ ਸੂਟ ਜੇ ਬੁੱਕ ਕਰਦੇ ਜੇ ਤੇ ਵਧੀਆ ਆਫਰ ਤੁਹਾਨੂੰ ਦੇਣੀ, ਇੱਕ ਨਾਲ ਸੂਟ Free ਦਊਂਗਾ, ਉਹ ਕੋਈ ਵੀ ਆਊਗਾ। ਬਿਨਾਂ ਦੁਪੱਟੇ ਤੋਂ ਸੂਟ ਜੇ, ਜਿੱਦਾਂ ਬੇਸ ਕਲਰ ਸੇਮ ਆ ਗਿਆ, ਇਹਦੇ ਉੱਪਰ ਕਲਰ ਜਿਹੜੇ ਜੇ ਉਹ ਥੋੜੇ ਥੋੜੇ ਚੇਂਜ ਆਉਣਗੇ। ਰੇਟ ਜਿਹੜਾ ਜੇ ਉਹ ਤੁਹਾਨੂੰ ਸੇਮ ਉਹੀ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ ਦੇਣੇ ਆਪਾਂ। ਔਰਗੈਂਜਾ ਦਾ, ਵਿਸਕੋਸ ਔਰਗੈਂਜਾ ਦਾ ਫੈਬਰਿਕ ਜੇ, ਰੇਟ ਸਿਰਫ ਤੇ ਸਿਰਫ ਪੰਜ ਸੌ ਤੇ ਪੰਤਾਲੀ ਰੁਪਈਏ। ਸੋਹਣੇ ਸੋਹਣੇ ਸੂਟ ਲੈਣ ਲਈ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਤੇ ਸਕਰੀਨਸ਼ਾਟ ਲੈ ਕੇ ਭੇਜਣਾ ਤੇ ਆਪਣਾ ਜਿਹੜਾ ਜੇ ਐਡਰੈਸ ਭੇਜਣਾ। ਐਡਰੈਸ ਦੇ ਵਿੱਚ ਦੋ ਫੋਨ ਨੰਬਰ ਜ਼ਰੂਰ ਦਿਆ ਕਰੋ, ਫੋਨ ਨੰਬਰ ਨਾ ਹੋਣ ਕਰਕੇ ਬੜੀ ਪ੍ਰੋਬਲਮ ਆਉਂਦੀ ਹੈ। ਤੇ ਆ ਵੀ ਪਿਆਰਾ ਜਿਹਾ ਸੂਟ ਚੈੱਕ ਕਰਿਓ ਜਿਹੜਾ ਆਉਣਾ ਜੇ ਸਿੰਧੀ ਬੂਟੀ ਦੇ ਡਿਜ਼ਾਈਨ ਦੇ ਨਾਲ। ਫੈਬਰਿਕ ਹੈਗਾ ਜੇ ਇਹਦਾ ਵਿਸਕੋਸ ਔਰਗੈਂਜਾ ਦਾ ਤੇ ਇਹਦੇ ਨਾਲ ਆ ਇਹਦਾ ਜਿਹੜਾ ਜੇ ਬਾਟਮ ਦੇ ਵਿੱਚ ਆ ਜਾਣਾ ਜੇ ਕੱਪੜਾ, ਤੁਹਾਨੂੰ ਬਾਟਮ ਦਾ ਮਿਲ ਜੂਗਾ, ਇਹ ਸ਼ਰਟ ਦਾ ਮਿਲ ਜੂਗਾ ਜੇ, ਜਿਹਦੇ ਵਿੱਚ ਸਾਰਾ ਸੂਟ ਜਿਹੜਾ ਜੇ ਤੁਹਾਨੂੰ ਸਿੰਧੀ ਬੂਟੀ ਦੇ ਉੱਤੇ ਵਰਕ ਹੋਇਆ ਨਾਲ ਮਿਲ ਜਾਣਾ ਜੇ। ਤੇ ਆ ਲਓ ਜੀ, ਇੱਕ ਆ ਵੀ ਕਲਰ ਚੈੱਕ ਕਰਿਓ, ਬਹੁਤ ਸੋਹਣਾ ਕਲਰ ਜੇ ਇਹ। ਅੱਛਾ, ਇੱਕ ਚੀਜ਼ ਨਾ ਇਹਦੇ ਵਿੱਚ ਨਾ ਕਿਤੇ ਕਿਤੇ ਇਹ ਆ ਜਿੱਦਾਂ ਆਹ ਨਾ ਡਿਜ਼ਾਈਨ ਬਣਿਆ, ਉਹ ਕਸਟਮਰ ਨਾ ਕਈ ਵਾਰੀ ਇਹਨੂੰ ਵੀ ਕਹਿ ਦਿੰਦਾ ਵੀ ਇਹ ਡਿਫੈਕਟ ਆ। ਇਹ ਡਿਫੈਕਟ ਨਹੀਂਗਾ, ਇਹ ਐਮਬ੍ਰੋਇਡਰੀ ਮਿਸ ਹੋਈ ਹੁੰਦੀ ਹੈ ਵਿੱਚ ਕਈ ਕਿਤੇ ਕਿਤੇ, ਕਿਉਂਕਿ ਪਿਛਲੀ ਵਾਰੀ ਵੀਡੀਓ ਦੇ ਵਿੱਚ ਮੈਂ ਸੂਟ ਜਿਹੜੇ ਭੇਜੇ ਸੀ ਨਾ ਕਸਟਮਰ ਨੂੰ ਗਏ ਕਈਆਂ ਨੂੰ, ਜਿੱਦਾਂ ਹੁਣ ਆਹ ਸੂਟ ਨੇ, ਆਹ ਵੇਖੋ, ਆਹ ਥੋੜੇ ਥੋੜੇ ਫਲਾਵਰ ਨੇ ਜਿੱਦਾਂ, ਇਹ ਅਸਲ ਦੇ ਵਿੱਚ ਹੈਗਾ ਸੀਗਾ ਨੀਡਲ ਵਰਕ ਵਾਲੇ ਫਲਾਵਰ ਜਿਹੜੇ ਸੀਗੇ, ਇਹ ਉਹਨਾਂ ਦਾ ਡਿਜ਼ਾਈਨ ਆਪਾਂ ਚੁੱਕਿਆ ਆ ਤੇ ਇਹ ਡਿਫੈਕਟ ਨਹੀਂਗਾ, ਇਸ ਚੀਜ਼ ਨੂੰ ਧਿਆਨ ਨਾਲ ਸਮਝਿਓ। ਰੇਟ ਇਹਦਾ ਵੀ ਸੇਮ ਜੇ ਪੰਜ ਸੌ ਪੰਤਾਲੀ ਰੁਪਈਏ। ਇਹ ਕਾਫੀ ਸੋਹਣਾ ਜਿਹਾ ਡਿਜ਼ਾਈਨ ਤੁਹਾਨੂੰ ਮਿਲ ਜਾਣਾ ਜੇ ਸ਼ਿਪਿੰਗ Free ਦੇ ਨਾਲ। ਚਾਰ ਸੂਟ ਲੈ ਲਓ, ਮੈਂ ਜਿੱਦਾਂ ਤੁਹਾਨੂੰ ਦੱਸਿਆ ਹੈਗਾ, ਤੇ ਮਿਲ ਜਾਣੇ ਤੁਹਾਨੂੰ ਸਿਰਫ ਤੇ ਸਿਰਫ ਦੋ ਹਜ਼ਾਰ ਰੁਪਏ ਦੇ ਵਿੱਚ। ਅੱਗੇ ਆ ਗਿਆ ਔਰ ਸ਼ਿਮਰ ਔਰਗੈਂਜਾ ਦੇ ਉੱਤੇ ਬਹੁਤ ਸੋਹਣਾ ਸੂਟ ਜੇ ਇਹ ਵੀ। ਇਹਦੇ ਵੀ ਨੈਕ ਤੇ ਡਿਜ਼ਾਈਨ ਜੇ ਬੜਾ ਪਿਆਰਾ ਜਿਹਾ, ਸਾਰੇ ਇਹਦੇ ਸਾਰੇ ਘੇਰੇ ਦੇ ਉੱਤੇ, ਸਾਰੇ ਲੈਂਥ ਜਿਹੜੀ ਇਹਦੀ ਆ ਬਤਾਲੀ ਤੱਕ ਰੈਡੀ ਹੋ ਜਾਣੀ ਆ। ਫਰੰਟ ਇਦਾਂ ਬਣੀ ਆਉਣੀ ਇਹਦੀ। ਤੇ ਇੱਕ ਆ ਵੀ ਕਲਰ ਆ ਗਿਆ ਜੇ ਬਹੁਤ ਸੋਹਣਾ। ਇਹ ਹੈਗੀ ਜੇ ਲਾਈਟ ਲੈਮਨ ਜਿਹੀ ਟੋਨ ਜੇ, ਉਹਦੇ ਉੱਪਰ ਕਲਰ ਬਹੁਤ ਸੋਹਣਾ ਹੋਇਆ ਜੇ, ਵਰਕ ਬਹੁਤ ਪਿਆਰਾ ਜੇ। ਤੇ ਲਾਈਟਾਂ ਥੋੜੀਆਂ ਜਿਹੀਆਂ ਸਾਡੀਆਂ ਬਲਿੰਕ ਕਰਨ ਲੱਗ ਪਈਆਂ। ਤੇ ਰੇਟ ਜਿਹੜਾ ਜੇ ਇਹਦਾ ਆਉਣਾ ਜੇ ਸਿਰਫ ਤੇ ਸਿਰਫ, ਰੇਟ ਤੁਹਾਨੂੰ ਦਊਂਗਾ ਇਹਦਾ ਮੈਂ ਸਿਰਫ ਪੰਜ ਸੌ ਪੰਤਾਲੀ ਰੁਪਈਆਂ ਦਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਵਿੱਚ। ਇੱਕ ਆ ਵੀ ਸੋਹਣਾ ਜਿਹਾ ਕਲਰ ਚੈੱਕ ਕਰ ਲਿਓ, ਇਹ ਵੀ ਤੁਸੀਂ ਲੈ ਸਕਦੇ ਜੇ ਗਲਾਸ ਸ਼ਿਮਰ ਦੇ ਉੱਤੇ। ਫੈਬਰਿਕ ਬਹੁਤ ਪਿਆਰਾ ਜੇ ਇਹਦਾ, ਇਹ ਵੀ ਤੁਹਾਨੂੰ ਰੇਟ ਮਿਲਣਾ ਜੇ ਪੰਜ ਸੌ ਪੰਤਾਲੀ ਦਾ। ਤੇ ਆ ਵੀ ਆ ਗਿਆ ਜੇ ਵਿਸਕੋਸ ਔਰਗੈਂਜਾ ਦੇ ਉੱਤੇ ਸੂਟ। ਤੇ ਇਹ ਵੀ ਸੋਹਣਾ ਜਿਹਾ ਕਲਰ ਤੇ ਸੋਹਣਾ ਜਿਹਾ ਡਿਜ਼ਾਈਨ ਤੁਸੀਂ ਨੈਕ ਦਾ ਵੇਖ ਸਕਦੇ ਜੇ, ਸਾਰੀ ਫਰੰਟ ਇਦਾਂ ਬਣੀ ਜਾਊਗੀ ਪੈਨਲ ਵਰਕ ਦੇ ਨਾਲ, ਰੇਟ ਸੇਮ ਉਹੀ। ਤੇ ਇੱਕ ਆ ਵੀ ਆ ਗਿਆ ਗਲਾਸ ਸ਼ਿਮਰ ਦੇ ਉੱਤੇ, ਇਹਦੇ ਨਾਲ ਆ ਮੈਚਿੰਗ ਬਾਟਮ ਆਉਂਦੀ ਜੇ, ਸੀ ਗ੍ਰੀਨ ਕਲਰ ਦੀ ਆ ਜਾਣੀ ਜੇ ਬਾਟਮ ਇਹਦੀ, ਫੈਬਰਿਕ ਆ ਜਾਣਾ ਜੇ ਗਲਾਸ ਸ਼ਿਮਰ ਦਾ। ਤੇ ਕਲਰ ਜਿਹੜਾ ਜੇ ਉਹ ਹੈਗੀ ਜੇ ਇਹਦੀ ਪਿਆਜੀ ਸ਼ੇਡ, ਬਾਟਮ ਜਿਹੜੀ ਜੇ ਇਹਦੇ ਨਾਲ ਹੈਗੀ ਜੇ ਮੋਰ ਪੰਖੀਆ ਕਲਰ ਦੀ। ਤੇ ਆਹ ਸੂਟ ਦਾ ਡਿਜ਼ਾਈਨ ਜੇ, ਰੇਟ ਇਹਦਾ ਵੀ ਸੇਮ ਉਹੀ ਪੰਜ ਸੌ ਪੰਤਾਲੀ ਰੁਪਈਆਂ ਦੇ ਨਾਲ। ਤੇ ਇੱਕ ਆ ਵੀ ਸੋਹਣਾ ਜਿਹਾ ਡਿਜ਼ਾਈਨ ਚੈੱਕ ਕਰਿਓ, ਬਹੁਤ ਸੋਹਣਾ ਚਿੜੀਆਂ ਵਾਲਾ ਡਿਜ਼ਾਈਨ ਜੇ, ਨੈਕ ਤੇ ਵੀ ਇਹਦੇ ਬੜਾ ਸੋਹਣਾ ਡਿਜ਼ਾਈਨ ਜੇ ਸੂਟ ਦੇ। ਰੇਟ ਜਿਹੜਾ ਮਿਲਣਾ ਜੇ ਇਹਦਾ ਤੁਹਾਨੂੰ ਸੇਮ ਉਹੀ ਪੰਜ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ। ਤੇ ਇੱਕ ਆ ਵੀ ਸੋਹਣਾ ਜਿਹਾ ਡਿਜ਼ਾਈਨ ਤੇ ਸੋਹਣਾ ਜਿਹਾ ਕਲਰ, ਇਹ ਵੀ ਤੁਸੀਂ ਲੈ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਬਹੁਤ ਸੋਹਣਾ ਗਲਾਸ ਸ਼ਿਮਰ ਦਾ ਸੂਟ, ਰੇਟ ਉਹੀ ਪੰਜ ਸੌ ਪੰਤਾਲੀ ਰੁਪਈਆਂ ਦਾ ਸਿੰਗਲ ਸੂਟ। ਦੋ ਸੂਟ ਬੁੱਕ ਕਰਦੇ ਜੇ ਤੇ ਤੁਹਾਨੂੰ ਪੈ ਜਾਣੇ ਆ ਜੀ ਹਜ਼ਾਰ ਰੁਪਈਏ ਦੇ, ਤੇ ਚਾਰ ਬੁੱਕ ਕਰਦੇ ਜੇ ਤੇ ਇੱਕ ਸੂਟ ਦਊਂਗਾ ਫ੍ਰੀ ਤੁਹਾਨੂੰ ਐਜ਼ ਏ ਗਿਫਟ। ਆਹ ਲਓ ਜੀ, ਆਹ ਸੂਟ ਆ ਗਏ ਜੇ ਵਿਸਕੋਸ ਔਰਗੈਂਜਾ ਦੇ ਉੱਤੇ, ਬਹੁਤ ਪਿਆਰਾ ਫੈਬਰਿਕ ਜੇ, ਕਲਰ ਸੇਮ ਓਰੀਜਨਲ ਵੀਡੀਓ ਵਾਲਾ, ਤੇ ਰੇਟ ਇਹਦਾ ਮਿਲਣਾ ਜੇ ਤੁਹਾਨੂੰ ਸੇਮ ਸਿੰਗਲ ਸੂਟ ਦਾ ਪੰਜ ਸੌ ਪੰਤਾਲੀ ਰੁਪਈਏ। ਇਹਦੀ ਨੈਕ ਦੇ ਉੱਤੇ ਡਿਜ਼ਾਈਨ ਜੇ ਬਸ, ਹੋਰ ਇਹਦਾ ਕੋਈ ਡਿਜ਼ਾਈਨ ਨਹੀਂ ਹੈਗਾ, ਨਾ ਇਹਦੀਆਂ ਬਾਜੂ ਤੇ, ਨਾ ਬਾਹਾਂ ਤੇ, ਉਹ ਸੌਰੀ ਬਾਟਮ ਤੇ, ਤੇ ਨਾ ਹੀ ਇਹਦੇ ਘੇਰੇ ਦੇ ਉੱਤੇ ਕੋਈ ਵੀ। ਇਹਦੀ ਤੁਸੀਂ ਫਰੋਕ ਬਣਾ ਸਕਦੇ ਜੇ, ਇਹਦੀ ਤੁਸੀਂ ਲੌਂਗ ਡਰੈਸ ਬਣਾ ਸਕਦੇ ਜੇ, ਕੁਛ ਵੀ ਇਹਦਾ ਤੁਸੀਂ ਤਿਆਰ ਕਰ ਸਕਦੇ ਜੇ ਆਪਣੇ ਨੈਕ ਤੇ ਡਿਜ਼ਾਈਨ ਹੈਵੀ ਜਿਹਦੇ ਨਾਲ। ਇਹ ਵੀ ਤੁਹਾਨੂੰ ਮਿਲਣਾ ਜੇ ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ। ਤੇ ਆ ਵੀ ਇੱਕ ਸੋਹਣਾ ਜਿਹਾ ਸੂਟ ਜੇ ਵਿਸਕੋਸ ਔਰਗੈਂਜਾ ਦੇ ਉੱਤੇ, ਇਹਦਾ ਵੀ ਕਲਰ ਜਿਹੜਾ ਜੇ ਉਹ ਤੁਹਾਨੂੰ ਮਿਲ ਜੂਗਾ ਜੇ, ਆਹ ਬੇਸ ਕਲਰ ਜੇ ਇਹਦਾ, ਤੇ ਨੈਕ ਦੇ ਉੱਤੇ ਡਿਜ਼ਾਈਨ ਬੜਾ ਹੈਵੀ ਜਿਹਾ। ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਈਏ। ਅੱਗੇ ਕਲਰ ਆ ਗਿਆ ਜੇ ਗਾਜਰੀ ਸ਼ੇਡ, ਬਹੁਤ ਪਿਆਰੀ ਸ਼ੇਡ ਜੇ ਇਹ ਵੀ, ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦਊਂਗਾ ਤੁਹਾਨੂੰ, ਕਿਤੇ ਵੀ ਤੁਸੀਂ ਸਿੰਗਲ ਸੂਟ ਬੁੱਕ ਕਰ ਸਕਦੇ ਜੇ। ਇੱਕ ਆਹ ਸੋਹਣਾ ਜਿਹਾ ਡਿਜ਼ਾਈਨ ਆ ਗਿਆ ਜੇ, ਫੈਬਰਿਕ ਸੇਮ ਆ ਗਿਆ, ਕੁਆਲਿਟੀ ਸੇਮ ਆ ਗਈ, ਤੇ ਡਿਜ਼ਾਈਨ ਜਿਹੜਾ ਜੇ ਇਹ ਵੀ ਪਿਆਰਾ ਜਿਹਾ, ਰੇਟ ਸਿਰਫ ਉਹੀ ਪੰਜ ਸੌ ਪੰਤਾਲੀ ਰੁਪਈਆਂ ਦੇ ਨਾਲ।
ਇਹ ਅੱਜ ਦੀ ਵੀਡੀਓ ਤੋਂ ਆਫਰ ਜਿਹੜੀ ਆਪਾਂ ਤੁਹਾਨੂੰ ਦੇਤੀ ਆ, ਜੇ ਮੈਂ ਨਾ ਵੀ ਵੀਡੀਓ ਦੱਸ ਸਕਾਂ ਤੇ ਤੁਸੀਂ ਮੈਨੂੰ ਫੋਨ ਕਰਕੇ ਆਪ ਯਾਦ ਕਰਾ ਦਿਓ ਵੀ ਭਾਈ ਤੂੰ ਆਹ ਆਫਰ ਦਿੱਤੀ ਸੀ ਸਾਨੂੰ, ਦੋ ਹਜ਼ਾਰ ਦੇ ਉੱਤੇ ਇੱਕ ਸੂਟ Free ਭੇਜਣਾ ਸੀਗਾ। ਹੁਣ ਕਸਟਮਰ ਮੈਨੂੰ ਇਹ ਨਾ ਕਹਿਣ ਵੀ ਸਾਨੂੰ ਫੋਟੋ ਭੇਜੋ ਜੀ, Free ਕਿਹੜਾ ਭੇਜਣਾ ਜੀ, ਇਦਾਂ ਨਹੀਂ। ਕੋਈ ਇੱਕ ਸੂਟ ਜਿਹੜਾ ਜੀ ਉਹ ਤੁਹਾਡੇ ਲਈ ਸਰਪ੍ਰਾਈਜ਼ ਗਿਫਟ ਹੋਊਗਾ, ਸ਼ਿਪਿੰਗ Free ਦੇ ਨਾਲ ਹੋਊਗਾ ਜੇ ਆਲ ਓਵਰ ਇੰਡੀਆ ਦੇ ਵਿੱਚ। ਰੇਟ ਉਹੀ ਸੇਮ ਪੰਜ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ ਸਿੰਗਲ ਸੂਟ। ਦੋ ਸੂਟ ਬਾਏ ਕਰੋ, ਮਿਲਣਗੇ ਹਜ਼ਾਰ ਦੇ ਦੋ, ਤਿੰਨ ਸੂਟ ਲੈਂਦੇ ਜੇ ਤਾਂ ਤੁਹਾਨੂੰ ਪੰਦਰਾਂ ਸੌ ਦੇ, ਚਾਰ ਦੋ ਹਜ਼ਾਰ ਦੇ, ਤੇ ਦੋ ਹਜ਼ਾਰ ਦੀ ਸ਼ਾਪਿੰਗ ਦੇ ਉੱਤੇ ਆ ਜਾਣਾ ਜੇ ਤੁਹਾਨੂੰ ਇੱਕ ਸੂਟ ਗਿਫਟ Free. ਅੱਗੇ ਆ ਗਿਆ ਬਲੈਕ ਕਲਰ, ਚੈੱਕ ਕਰਿਓ, ਬਹੁਤ ਪਿਆਰਾ ਕਲਰ ਜੇ ਵੀ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਜੇ ਤੇ ਰੇਟ ਦਾ ਹੈਗਾ ਜੇ ਪੰਜ ਸੌ ਪੰਤਾਲੀ ਰੁਪਏ। ਅੱਗੇ ਕਲਰ ਆ ਗਿਆ ਜੇ red maroon, dark maroon red colour ਜੇ ਸੂਟ ਦਾ, ਆਹ ਮਰੂਨ ਸ਼ੇਡ ਜੇ। ਰੇਟ ਇਹਦਾ ਹੋਣਾ ਜੇ ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਏ। ਸਿੰਗਲ ਸੂਟ ਵੀ ਤੁਸੀਂ ਆਰਡਰ ਕਰ ਸਕਦੇ ਜੇ ਤੇ ਦੋ, ਤਿੰਨ, ਚਾਰ, ਚਾਰ ਸੂਟ ਲੈਂਦੇ ਜੇ ਤੇ ਆਫਰ ਹੈ ਤੁਹਾਡੇ ਵਾਸਤੇ, ਕੋਈ ਵੀ ਸੂਟ ਤੁਸੀਂ ਚਾਰ ਇਹਨਾਂ ਦੇ ਵਿੱਚੋਂ ਬੁੱਕ ਕਰ ਲਓ। ਰੇਟ ਦਊਂਗਾ ਤੁਹਾਨੂੰ ਮੈਂ ਸਿਰਫ ਦੋ ਹਜ਼ਾਰ ਦੇ ਵਿੱਚ, ਇੱਕ ਸੂਟ ਭੇਜੂੰਗਾ Free ਗਿਫਟ। ਕੋਈ ਵੀ ਇੱਕ ਸੂਟ ਹੋ ਸਕਦਾ, ਇਹਨਾਂ 'ਚ ਹੋ ਸਕਦਾ, ਕਿਸੇ ਹੋਰ ਸਟਾਕ 'ਚ ਵੀ ਹੋ ਸਕਦਾ। ਤੇ ਇਹ ਇੱਥੇ ਤੱਕ ਤੁਹਾਨੂੰ ਮੈਂ ਦੇ ਦਿੱਤੇ ਸੂਟ ਜਿਹੜੇ ਆ ਗਏ ਆਪਣੇ ਕੋਲ ਪੰਜ ਸੌ ਪੰਤਾਲੀ ਰੁਪਈਆਂ ਦੇ ਨਾਲ। ਲਓ ਜੀ, ਇਹ ਸੋਹਣੇ ਸੋਹਣੇ ਸੂਟ ਜਿਹੜੇ ਤੁਹਾਨੂੰ ਮੈਂ ਦਿੱਤੇ ਅੱਜ ਦੀ ਵੀਡੀਓ 'ਚ ਕਿੰਨੇ ਕੁ ਸੂਟ ਹੋਣਗੇ, ਕੋਈ ਦਸ, ਪੰਦਰਾਂ ਜਾਂ ਵੀਹ, ਪੱਚੀ ਲਾ ਲਓ ਤੁਸੀਂ, ਮੰਨ ਕੇ ਚੱਲੋ, ਚਲੋ ਇੰਨੇ ਹੋਣਗੇ। ਤੇ ਉਹ ਪਿੱਛੇ ਸਾਰਾ ਸਟਾਕ ਜਿਹੜਾ ਜੇ ਇਹਨਾਂ ਸੂਟਾਂ ਦਾ ਪਿਆ ਆ, ਆ ਵੀ ਸਾਰੇ ਸੂਟ ਇਹੀ ਨੇ। ਥੋੜੇ ਥੋੜੇ ਕਰਕੇ ਵੀਡੀਓ ਦੇਈ ਜਾਊਂਗਾ ਤੁਹਾਨੂੰ ਮੈਂ। ਆਫਰ ਜਿਹੜੀ ਜੇ ਉਹ ਦੀਵਾਲੀ ਤੱਕ ਲਾਤੀ ਆਪਾਂ, ਦੀਵਾਲੀ ਤੱਕ ਸਾਡੇ ਨਾਲ ਜੁੜੇ ਰਹੋ ਤੇ ਸੂਟਾਂ ਦਾ ਫਾਇਦਾ ਲੈਂਦੇ ਰਹੋ, ਜਿਹਦੇ ਵਿੱਚ ਤੁਹਾਨੂੰ ਆਪਾਂ ਦੋ ਹਜ਼ਾਰ ਦੀ ਸ਼ਾਪਿੰਗ ਦੇ ਉੱਤੇ ਕੋਈ ਵੀ ਇੱਕ suit as a gift free ਭੇਜਾਂਗੇ। ਉਹ ਕਿਹੜਾ ਹੋਊਗਾ ਉਹ ਤੁਹਾਡੇ ਲਈ ਸਰਪ੍ਰਾਈਜ਼ ਹੋਊਗਾ। ਹਾਂ, ਮੈਂ ਫੇਰ ਬਾਰ-ਬਾਰ ਤੁਹਾਨੂੰ ਇਹ ਗੱਲ ਦੱਸਦਾ ਹਾਂ ਕਿ ਕਸਟਮਰ ਇਹ ਨਾ ਕਹਿਣ ਕਿ ਸ਼ਾਇਦ ਇਹਨਾਂ ਸੂਟਾਂ ਦੇ ਵਿੱਚੋਂ ਹੀ ਤੁਹਾਨੂੰ ਮੈਂ ਇੱਕ ਸੂਟ ਹੋਰ ਦੇ ਦੂੰਗਾ। ਹੋ ਸਕਦਾ ਇਹਨਾਂ ਨਾਲੋਂ ਹੋਰ ਵਧੀਆ ਦਵਾਂ ਤੁਹਾਨੂੰ, ਮਾੜਾ ਸੂਟ ਨਹੀਂ ਕੋਈ ਵੀ ਆਊਗਾ ਤੁਹਾਨੂੰ ਗਿਫਟ ਜਿਹੜਾ ਭੇਜੂੰਗਾ, ਕਿਉਂਕਿ ਤੁਸੀਂ ਮੈਨੂੰ ਪੈਸੇ ਕਰਨੇ ਆ ਪੇ ਸਿਰਫ ਸੂਟਾਂ ਦੇ, ਗਿਫਟ ਮੇਰੇ ਵੱਲੋਂ ਆਉਣਾ ਤੁਹਾਨੂੰ, ਉਹ Free ਆਉਣਾ ਆ। ਠੀਕ ਹੈ ਜੀ, ਰੇਟ ਉਹੀ ਤੁਹਾਨੂੰ ਮੈਂ ਦੱਸ ਦਿੱਤਾ, ਪੰਜ ਸੌ ਪੰਤਾਲੀ ਦਾ ਸਿੰਗਲ ਜੇ, ਚਾਰ ਸੂਟ ਲੈਂਦੇ ਜੇ ਦੋ ਹਜ਼ਾਰ ਰੁਪਏ ਦੇ ਵਿੱਚ। ਜੇ ਜੇ ਤੁਸੀਂ ਹੋਰ ਅਗਲੀਆਂ ਆਉਣ ਵਾਲੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਸੂਟ, ਭਾਵੇਂ ਤੁਸੀਂ ਇੱਕ ਸੂਟ ਹੀ ਦੋ ਹਜ਼ਾਰ ਦਾ ਬਾਏ ਕਰ ਲਓ, ਚਾਹੇ ਤੁਸੀਂ ਦੋ ਸੂਟ ਦੋ ਹਜ਼ਾਰ ਦੇ ਬਾਏ ਕਰ ਲਓ, ਰੇਟ ਤੁਹਾਨੂੰ ਦੱਸ ਦੂੰਗਾ ਮੈਂ ਕਿਹੜੇ ਕਿਹੜੇ ਕਿੰਨੇ ਕਿੰਨੇ ਵਾਲੇ ਸੂਟ ਨੇ ਤੇ Free ਜਿਹੜੇ ਭੇਜੂੰਗਾ ਉਹ ਮੈਂ ਤੁਹਾਨੂੰ ਆਪਣੇ ਵੱਲੋਂ ਭੇਜੂੰਗਾ। ਇਹ ਆਫਰ ਦੀਵਾਲੀ ਤੱਕ ਚੱਲਣੀ ਜੇ ਜੀ, ਨੋਟ ਕਰ ਲਿਓ। ਠੀਕ ਹੈ ਜੀ, ਸਾਡੇ ਨਾਲ ਜੁੜੇ ਰਹੋ ਤੇ ਸੋਹਣੀਆਂ ਸੋਹਣੀਆਂ ਆਫਰਾਂ ਦਾ ਫਾਇਦਾ ਲੈਂਦੇ ਰਹੋ। ਵਿੱਚ ਤੁਹਾਨੂੰ ਹੋਰ ਵੀ ਸੇਲਾਂ ਦੇ ਆਫਰਾਂ ਜਿਹੜੀਆਂ ਦਵਾਂਗੇ ਉਹ ਵੀ ਅੱਗੇ, ਸਾਡੇ ਨਾਲ ਜੁੜੇ ਰਹੋ ਤੇ ਵੇਂਹਦੇ ਰਹੋ। ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸੂਟਾਂ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।